ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਹਾਂ ਬਾਈ,
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੋਰਾਵਾਲੀ ਦੇ ਵਿੱਚ, ਤੇ ਮੋਰਾਵਾਲੀ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਆ ਮਿੱਤਰੋ। ਤੇ ਮੋਰਾਵਾਲੀ ਪਿੰਡ ਦੇ ਵਿੱਚ ਜਾਣਿਆ ਪਹਿਚਾਣਿਆ ਚਿਹਰਾ, ਜਿਨ੍ਹਾਂ ਦਾ ਮਿੱਤਰੋ ਮੰਨ ਲਓ ਇਲਾਜ ਦੀ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਨਾਮ ਆ, ਬਾਈ ਮੱਖਣ ਸਿੰਘ ਵੈਦ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਔਰ ਬਾਈ ਚੰਗੇ ਪਸ਼ੂ ਪਾਲਣ ਦਾ ਨਾਲ ਨਾਲ ਕੰਮ ਆ ਮਿੱਤਰੋ, ਤੇ ਨਾਲ ਹੀ ਚੰਗੇ ਪਸ਼ੂਆਂ ਦੇ ਨਾਲ ਨਾਲ ਬਾਈ ਦਾ ਕੰਮ ਹੈਗਾ ਜਿਹੜਾ ਉਹ ਵੈਦ ਦਾ ਵਾ ਮਿੱਤਰੋ।
ਖੜ ਜਾ, ਇਹ ਖੜ ਜਾ,
ਲੋਕਾਂ ਦਾ ਭਰਾਵਾਂ ਦਾ ਇਲਾਜ ਕਰਨਾ, ਜਿਵੇਂ ਅਨੇਕਾਂ ਬਿਮਾਰੀਆਂ ਵੈਦ ਦੇ ਵਿੱਚ ਆ ਜਾਂਦੀਆਂ ਮਿੱਤਰੋ, ਅਧਰੰਗ ਵਗੈਰਾ ਹੋ ਗਿਆ, ਹੋਰ ਕੁਦਰਤੀ ਆਫਤਾਂ ਹੋ ਗਈਆਂ ਜਿਹੜੀਆਂ ਕਿ ਕਈ ਵਾਰੀ ਆਪਾਂ ਨੂੰ ਮਜਬੂਰ ਕਰ ਦਿੰਦੀਆਂ ਜ਼ਿੰਦਗੀ ਦੇ ਅੱਧੇ ਸ਼ੌਂਕ ਅਧੂਰੇ ਰਹਿ ਜਾਂਦੇ ਆ, ਉਹ ਵੀ ਬਾਈ ਹੁਣ ਇਲਾਜ ਕਰਦੇ ਆ, ਉਹ ਤੁਸੀਂ ਰਾਬਤਾ ਕਾਇਮ ਕਰ ਲੈਂਦੇ।
ਖੜ ਜਾ, ਜਾ। ਕਿਉਂ ਡਰਦੀ? ਇਧਰ।
ਆਪਾਂ ਮਿਲਦੇ ਆ ਬਾਈ ਨੂੰ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਠੀਕ ਠਾਕ, ਵਧੀਆ।
ਚੜ੍ਹਦੀ ਕਲਾ ਬਾਈ।
ਹਾਂ, ਚੜ੍ਹਦੀ ਕਲਾ, ਕੋਈ ਗੱਲ ਨਹੀਂ।
ਅੱਛਾ ਬਾਈ, ਉੱਚੀ ਬੋਲੀ ਜੀ ਮਾੜਾ ਜਿਹਾ। ਅੱਛਾ, ਨਾਮ ਦੱਸ ਦੀ ਕਿਹੜਾ ਦੇ ਆਪਣਾ?
ਮੱਖਣ ਸਿੰਘ ਵੈਦ ਰੱਖਦੇ।
ਮੱਖਣ ਸਿੰਘ ਵੈਦ।
ਹਾਂਜੀ,
ਅੱਛਾ ਮੱਖਣ ਬਾਈ, ਜਿਹੜੀ ਆਪਾਂ ਝੋਟੀ ਵੇਚਣੀ ਆ, ਇਹਦਾ ਸੂਆ ਕਿੰਨਵਾਂ ਬਾਈ?
ਇਹ ਪਹਿਲੇ ਸੂਏ ਆ ਬਾਈ, ਸੋਨਾ।
ਪਹਿਲਾ ਸੂਆ ਸੂੰਦੀ ਆ ਇਹ। ਕਿੰਨੀ ਉਮਰ ਦੀ ਹੋ ਗਈ ਬਾਈ ਇਹ?
ਹਾਂ, ਪਹਿ ਇਹ ਸਾਢੇ ਕੁ ਤਿੰਨਾਂ ਸਾਲਾਂ ਦੀ ਹੋਊਗੀ, ਚਾਰਾਂ ਤੋਂ ਥੋੜ੍ਹੀ ਜਿਹੀ ਘੱਟ ਆ ਸਾਡੇ।
ਸਾਢੇ ਤਿੰਨ ਸਾਲਾਂ ਦੀ ਹੋ ਗਈ। ਕੱਦ ਕੁੱਦ ਬਹੁਤ ਚੰਗਾ ਤਿਆਰ ਕੀਤਾ ਕਰਮ ਵਾਲੀ ਨੇ, ਹਨਾ?
ਹਾਂਜੀ, ਹਾਂ ਹਾਂ।
ਕਿੰਨਾ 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 ਕੱਦ ਆ ਬਾਈ ਤੇਰਾ?
ਮੇਰਾ ਕੱਦ ਹੋਊਗਾ ਸਾਢੇ ਕੁ ਪੰਜ ਫੁੱਟ।
ਤੇ ਖੜੀ ਮਾੜਾ ਜਿਹਾ ਕੋਲੇ ਲਾਈਏ ਆਈਡੀਆ ਕੋਈ, ਤੇਰੇ ਤੋਂ ਤਾਂ ਲੰਘਦੀ ਆ ਯਾਰ, ਹਨਾ?
ਲੈ, ਹਾਂ
ਝੋਟੀ ਦਾ ਕੱਦ ਹੋਊਗਾ ਸਾਢੇ ਪੰਜ ਛੇ ਫੁੱਟ ਦੇ ਕਰੀਬ।
ਹਾਂ, ਬਹੁਤਾ ਕੱਦ ਬਾਈ।
ਹੂੰ, ਨਹੀਂ ਠੀਕ। ਦੀਪ, ਲੇਵਾ ਲੂਵਾ ਵਿਖਾਈ ਇੱਕ ਵਾਰੀ ਪੁੱਤ ਰੀਝ ਨਾਲ, ਇਹਦਾ ਥੱਲੋਂ ਲਾ ਦੇ, ਕੈਮਰੇ ਦੀ ਅੱਖ ਐ ਤੇਜ਼ ਕਰ ਦੇ। ਹਾਂ, ਆਹ ਵੇਖੋ ਮਿੱਤਰੋ, ਥਣ ਤੁਹਾਨੂੰ ਚਾਰੇ ਤੇ ਚਾਰੇ ਸੁਪਰਸਟਾਰ। ਧੱਕ ਤਾਂ ਥੋੜੀ ਜਿਹੀ ਗਾਂ ਦੀ ਲੇਵੇ ਨੂੰ ਰੱਖੀ ਹੋਈ ਹੈ ਗਾਂ ਦੀ, ਪਰ ਹਜੇ ਕੋਈ ਪਤਾ ਨਹੀਂ ਕਰਮ ਵਾਲੀ ਦੇ ਦਿਨ ਪਿਆ, ਕੱਢ ਜੇ ਤਾਂ ਕੱਢ ਜੇ। ਬਰੀਕੀ ਚੰਗੀ ਆ, ਅਡਰ ਦੀ ਕੁਆਲਿਟੀ ਬਿਹਤਰੀਨ ਖਾਸ ਆ ਮਿੱਤਰੋ। ਪੁੜਾ ਵੇਖ ਲਓ, ਹੁਣ ਉੱਤੋਂ ਝੋਟੀ ਵੇਖੋ ਕਹਿੰਦਾ ਟਿਕਾ ਕੇ ਹਰ ਅੰਗ ਦਿਖਾ ਦੇ ਰੀਝ ਨਾਲ। ਸਿੰਘ ਤੇ ਆ ਜਾਓ ਮਿੱਤਰੋ। ਆਹ ਚੀਜ਼ਾਂ ਹੁੰਦੀਆਂ ਚੰਗੀ ਮਹਿ ਲੈਣ ਦੇ ਵਿੱਚ ਮਿੱਤਰੋ। ਤੇ ਹੁਣ ਬਾਈਆਂ ਨੇ ਜਿਹੜੀ ਝੋਟੀ ਤਿਆਰ ਕੀਤੀ, ਐਡੀ ਝੋਟੀ ਤਿਆਰ ਕਰਨ ਦੇ ਵਿੱਚ ਤਿੰਨ ਸਾਢੇ ਤਿੰਨ ਸਾਲ ਲਾਏ ਆ ਮਿੱਤਰੋ, ਸਾਢੇ ਤਿੰਨ ਸਾਲ। ਤੇ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਤੁਸੀਂ ਆਪ ਹਿਸਾਬ ਲਾ ਲਓ ਵੀ ਇਹਨੇ ਜੇ ਸੌ ਡੇਢ ਸੌ ਰੁਪਈਆ ਵੀ ਰੋਜ਼ ਦਾ ਖਾਧਾ ਹੋਇਆ ਤਾਂ ਕਿੱਥੇ ਗੱਲਬਾਤ ਹੁੰਦੀ ਆ। ਸਿਆਣੇ ਆ ਤੁਸੀਂ, ਵੈਸੇ ਸਮਝਦਾਰ ਆਪ ਆ। ਬਾਈ ਰੇਟ ਕੀ ਰਹੂਗਾ ਇਹਦਾ ਜੀ?
ਇਹਦਾ ਬਾਈ ਇੱਕ ਸੱਠ ਆ ਰੇਟ।
ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ।
ਸੱਠ ਬਾਈ।
ਜੇ ਕੋਈ ਆਖੇ ਵੀ ਯਾਰ ਬਾਈ ਮਾਣ ਤਾਣ ਕਰਦੇ ਫੇਰ?
ਹਾਂ ਬਾਈ, ਕੋਈ ਥੋੜਾ ਬਹੁਤਾ ਸੌ ਪੰਜਾਹ ਦਾ ਹੋ ਜਾਊਗਾ ਬਾਈ।
ਸੌ ਪੰਜਾਹ ਨਾਲ ਤਾਂ ਯਾਰ ਮੇਰੇ ਜਵਾਕ ਵੀ ਨਹੀਂ ਵਿਰਤਦੇ ਅੱਜ, ਖੁੱਲ ਕੇ ਕਰ ਬਾਈ ਬਣ ਕੇ ਆਇਆ ਨਾ ਕਰ ਹੈ।
ਚੱਲ ਕੋਈ ਨਹੀਂ, ਕਰ ਲਾਂਗੇ ਬਾਈ, ਬਾਤ ਕਰ ਲਾਂਗੇ,
ਕਿੰਨਾ ਫਿਰ ਦੱਸ? ਹਾਂ ਨਾ ਜੀ ਕਰਦੇ ਯਾਰ ਵੀ ਇੰਨੇ ਦੀ ਦੇ ਦਿਆਂਗੇ ਝੋਟੀ। ਤੋਰ ਮਾੜੀ ਜੀ ਇੱਕ ਹੀ ਤੋਰ ਲੈ, ਹੁਣ ਵੇਖੋ ਵੀ ਕੀ ਕਹਿੰਦੀ ਹੈ ਕਰਮਾਂ ਵਾਲੀ।
ਕੋਈ ਨੀ। ਰੂਗੀ ਸਾਲੀ ਇੱਧਰ
ਹਾਂ, ਆ ਜਾ ਵੀ ਪੁੱਤ, ਇਹਨੂੰ ਇਹਨੂੰ ਆ ਜਾ।
ਇੱਧਰ ਆ ਜਾ ਉੱਤੇ।
ਬੜਾ ਕੱਦ ਕੁੱਦ ਬਹੁਤ ਡਾਢਾ ਚੰਗਾ ਬਾਈ, ਸਾਰੀ ਝੋਟੀ ਟਿਕਾਣੇ ਦੀ ਆ।
ਹਾਂ, ਕੱਦ ਵੱਡ।
ਅੱਛਾ, ਕੋਈ ਟੀਕੇ ਟੂਕੇ ਦਾ ਬਾਈ ਜਾਣਕਾਰੀ ਇਹਦੀ ਹੈਗੀ, ਕਿਹੜੇ ਸੂਤੜ ਸੂਣ ਦੀ ਆ?
ਨਹੀਂ ਨਹੀਂ ਬਾਈ, ਟੀਕੇ ਬਾਰੇ ਨਹੀਂ, ਭੈਣ ਕੋਲੇ ਸੀ ਮੱਝ ਛੱਡ ਕੇ ਆਂਦੀ, ਉੱਥੇ ਬਣੀ ਸੀ।
ਭੈਣ ਤੋਂ ਆਈ ਹੋਈ ਬਸ, ਠੀਕ ਆ ਬਾਈ, ਠੀਕ।
ਹਾਂ, ਉਹ ਮੈਂ ਆਪਣਾ ਪੱਕਾ ਪਤਾ, ਮੈਂ ਅੱਠ ਨੌ ਕਿਲੋ ਡੰਗ ਦਾ ਦੁੱਧ ਦੇਣ ਵਾਲੀ ਆ ਜਿਹਦੀ ਝੋਟੀ ਹੈ।
ਨਹੀਂ ਨਹੀਂ, ਮੈਂ ਝੋਟੀ ਨੂੰ ਦੁੱਧ ਦੇਣਾ ਚਾਹੀਦਾ ਯਾਰ, ਗਿਆਰਾਂ ਬਾਰਾਂ ਕਿਲੋ ਦੁੱਧ ਕੀ ਕਹਿੰਦਾ ਏਡੀ ਝੋਟੀ।
ਆ ਜਾ ਪੁੱਤ।
ਹੂੰ,
ਹੈਂ, ਖੜ ਜਾ, ਕਿਉਂ ਡਰਦੀ?
ਹੂੰ ਅੱਛਾ, ਰਵਾ ਫਿਰ ਕਿੰਨੇ ਸਾਲ ਪੁਰਾਣਾ ਬਾਈ?
ਖੜ।
ਇਹ ਸਾਡੇ ਕੋਲ ਹੋਊਗੀ ਘੱਟੋ ਘੱਟ ਵੀਹ ਸਾਲ ਪੁਰਾਣੀ ਨਸਲ ਤੁਰੀ ਆਉਂਦੀ ਹੈ।
ਵੀਹ ਸਾਲ ਪੁਰਾਣੀ ਹੈ। ਠੀਕ ਆ ਬਾਈ ਯਾਰ। ਅੱਛਾ, ਇੱਕ ਗੱਲ ਹੋਰ ਆ ਬਾਈ, ਜਿਵੇਂ ਨਸਲ ਦਾ ਆਪਾਂ ਨੂੰ ਰਵੇ ਦਾ ਪਤਾ ਹੁੰਦਾ, ਇਹ ਭੱਜਦੀਆਂ ਭੁੱਜਦੀਆਂ ਤਾਂ ਨਹੀਂ ਬਾਹਲਾ ਟਾਈਮ ਨਾਲ?
ਨਹੀਂ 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 ਬਾਈ।
ਅੱਛਾ, ਠੀਕ ਆ ਬਾਈ, ਠੀਕ ਆ।
ਬਹੁਤ ਬੇਹੱਦ ਸੀਲ ਆ।
ਤੇ ਹੁਣ ਫਿਰ ਐ ਨਾ ਕਰੋ, ਇੱਕ ਸੱਠ ਨਾ ਯਾਰ, ਅੜੀਏ ਨਾ ਕਰੋ, ਐ ਨਹੀਂ ਕਰ, ਆਪਣੇ ਗੁਆਂਢੀ ਪਿੰਡ ਆ, ਕਿੰਨੇ ਦੀ ਦੇ ਦਈਏ ਨਿਬੇੜ ਦੀ? ਕਿੰਨਾ ਕਰ ਹੈ? ਚਲੋ ਠੀਕ ਆ, ਲੈ ਹੁਣ ਬਾਕੀ ਹੁਣ ਕਰ ਲੈਣਗੇ ਆਪੇ ਆ ਕੇ ਹਨਾ, ਜਿਹਨੇ ਪੈਸੇ ਦੇਣੇ। ਹੁਣ ਇੰਨਾ ਮੈਂ ਵੀ ਨਹੀਂ ਕਰਦਾ ਤੈਨੂੰ ਮਜਬੂਰ। ਅੱਛਾ ਬਾਈ, ਨੰਬਰ ਦੱਸੀ ਕਰਾ ਦੀ।
ਅਠਾਨਵੇਂ ਸੱਤ ਚੌਵੀ ਉਨੱਤੀ ਇੱਕ ਸੌ ਪੰਜ ਬਾਈ।
ਇੱਕ ਵਾਰੀ ਹੋਰ ਆਉਣ ਦੇ।
ਅਠਾਨਵੇਂ ਸੱਤ ਸੌ ਚੌਵੀ ਉਨੱਤੀ ਇੱਕ ਸੌ ਪੰਜ ਬਾਈ।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ। ਤੇ ਆ ਬਾਈ ਨਾਲ ਮਾੜਾ ਜਿਹਾ ਮੈਕ ਲਾ ਦੇ ਬਾਈ ਦੇ ਆਫਿਸ ਕਰੀ ਤੂੰ। ਹੋਰ ਬਾਈ ਮੱਖਣ ਸਿੰਘ ਫਿਰ ਠੀਕ ਆ?
ਹਾਂਜੀ ਹਾਂਜੀ, ਅਪਾਰ ਕਿਰਪਾ ਗੁਰੂ ਨਾਨਕ ਪਾਤਸ਼ਾਹ।
ਅੱਛਾ, ਝੋਟੀ ਦਾ ਆਪਾਂ ਕਰਤਾ, ਹੁਣ ਤੁਸੀਂ ਮੈਨੂੰ ਦੱਸੋ ਵੀ ਤੁਸੀਂ ਕੀ ਕੀ ਇਲਾਜ ਕਰ ਲੈਂਦੇ ਆ?
ਆਪਾਂ ਜੀ ਜਿਵੇਂ ਸਰਵਾਈਕਲ ਆ, ਸਰਵਾਈਕਲ ਨੂੰ ਜੜੋਂ ਖਤਮ ਕਰ ਦੇਈਦਾ।
ਜੀ। ਅੱਛਾ ਜੀ।
ਹਾਂ, ਬਲੱਡ ਵਧਣਾ ਘਟਣਾ ਤੇ ਐਵੇਂ ਨਜਾਇਜ਼ ਹੀ ਡਾਕਟਰਾਂ ਦਾ ਡਰਾਇਆ, ਬਲੱਡ ਦਾ ਕੋਈ ਚੱਕਰ ਨਹੀਂ ਹੁੰਦਾ, ਨਾ ਵੱਧਦਾ ਹੁੰਦਾ ਨਾ ਘਟਦਾ ਹੁੰਦਾ, ਨਾ ਵਿੱਚ ਰਲਦਾ ਨਾ ਘਟਦਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਇਹ ਆਪਾਂ ਘੱਟੋ ਘੱਟ ਦੋ ਹਜ਼ਾਰ ਬੰਦੇ ਦੀ ਦਵਾਈ ਛੁਡਾ ਚੁੱਕੇ ਹਾਂ, ਗੋਲੀ ਬਲੱਡ ਦੀ ਗੋਲੀ ਬੰਦ।
ਅੱਛਾ ਜੀ। ਕਿੰਨੇ ਚਿਰ ਤੋਂ ਇਹ ਤੇ ਤਜਰਬਾ ਤੁਹਾਡਾ?
ਆਪਾਂ ਜੀ ਨੱਬੇ ਤੋਂ ਕੰਮ ਕਰਦੇ ਹਾਂ ਜੀ।
ਨੱਬੇ ਤੋਂ ਇਹ ਕੰਮ ਕਰਦੇ ਵੈਦ ਦਾ ਜੀ?
ਹਾਂ, ਆਪਣੇ ਜਿਹੜੇ ਉਸਤਾਦ ਸੀ ਨਾ P H D gold medalist Dhuddi ਵਾਲੇ ਸੰਤ ਸੀਗੇ, ਉਹਨਾਂ ਤੋਂ ਆਪਾਂ ਤਜਰਬਾ ਕੀਤਾ, ਪੰਜ ਸਾਲ ਉਹਨਾਂ ਨਾਲ ਰਿਹਾ।
ਜੀ।
ਹੋਰ ਵੀ ਚੰਗੇ ਚੰਗੇ ਮਹਾਂਪੁਰਸ਼ ਜਿਵੇਂ ਬੋਰੇ ਵਾਲੇ ਮਹਾਂਪੁਰਸ਼ ਸੰਤ ਮਲਕੀਤ ਦਾਸ, ਬਾਬਾ ਹਿੰਮਤਪਾਲ ਬੋਰ, ਇਸ ਤੋਂ ਚੰਗੇ ਚੰਗੇ ਸਾਧੂਆਂ ਤੋਂ ਨੁਸਖੇ ਲਏ ਆ।
ਹੂੰ ਜੀ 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 ਜੀ। ਠੀਕ ਹੈ ਜੀ।
ਤੇ
ਅੱਛਾ, ਬ- ਹੁਣ ਕੋਈ ਇਲਾਜ ਕਰਵਾਉਣਾ ਚਾਹੁੰਦਾ ਹੋਵੇ ਕੋਈ ਚੀਜ਼ ਦਾ ਤੇ ਕਿੱਥੇ ਮਿਲੂਗਾ ਆਪਣਾ ਐਡਰੈਸ ਫਿਰ?
ਇਹ ਮੋਰਾਂ ਵਾਲੀ ਇੱਥੇ ਹੀ ਬਹੁਤ ਲੋਕ ਆਉਂਦੇ ਦੂਰੋਂ, ਹਾਂ ਲੁਧਿਆਣੇ ਤੋਂ, ਬਾਹਰਲੇ ਮੁਲਕਾਂ 'ਚ ਲੋਕ ਆਉਂਦੇ ਜੀ।
ਘਰ ਦੇ ਵਿੱਚ ਹੀ ਆ ਜਾਵੇ ਜੀ? ਇੱਥੇ ਆਉਂਦੇ, ਠੀਕ ਹੈ ਜੀ।
ਹਾਂ
ਅੱਛਾ, ਇੱਕ ਗੱਲ ਹੋਰ ਆ ਬਾਬਾ ਜੀ, ਜਿਵੇਂ ਵਾਲਾ ਸਰਵਾਈਕਲ ਹੋ ਗਿਆ, ਅਧਰੰਗ ਹੋ ਗਿਆ, ਹੋਰ ਵੀ ਜਿਵੇਂ ਕਈ ਵਾਰੀ ਸ- ਹਾਂਜੀ ਹਾਂਜੀ, ਇਹ ਵ- ਇਹ ਵੱਧ ਪ੍ਰੋਬਲਮ ਆ ਸਾਰਿਆਂ ਨਾਲੋਂ।
ਹਾਂ, ਜਿਵੇਂ ਡੈਕਸ ਹੁੰਦੀ ਹੈ ਨੀ ਡੈਕਸ, ਅੱਡੀ 'ਚ ਪੀੜ ਪੈਣੀ, ਹਾਂ ਸਾਰਿਆਂ ਲੋਕਾਂ ਨੂੰ ਵੱਧ ਆ। ਫਿਰ ਗੋਡੇ ਜਿਹੜੇ ਡਾਕਟਰ ਕਹਿੰਦੇ ਨਵੇਂ ਪੈਂਦੇ, ਕੋਈ ਗੋਡੇ ਨਵੇਂ ਨਹੀਂ ਪੈਂਦੇਗੇ, ਉਹੀ ਵਧੀਆ ਚੱਲਦੇ।
ਅੱਛਾ ਜੀ, ਉਹੀ ਰਿਪੇਅਰ ਕਰ ਦਿੰਦੇ ਆ।
ਰੱਬ ਰੱਬ ਦੇ ਬਣਾਏ 'ਚ ਘਾਟ ਹੁੰਦੀ ਨਹੀਂ। ਹਾਂ, ਗੋਡਾ ਮੋਢਾ ਪਸਲੀ ਡੈਕਸ ਮਣਕੇ ਮੁਣਕੇ ਸਾਰੀ ਕਿਰਪਾ ਹੈ ਗੁਰੂ ਸਾਹਿਬ ਦੀ।
ਹੂੰ ਹੂੰ ਜਦੋਂ ਮਰਜ਼ੀ ਆ ਜੇ, ਫੋਨ ਲਾ ਕੇ ਆ ਜੇ।
ਹਾਂ ਹਾਂ, ਰਿੰਗ ਲਾ ਕੇ ਆਵੇ ਜੀ ਬੰਦਾ।
ਮੈਂ ਕਈ ਵਾਰੀ ਕਿ ਜਾਣ ਜਾ ਹੁੰਦਾ ਬੰਦਾ ਕਿਧਰੇ ਕਿ।
ਹਾਂਜੀ ਹਾਂਜੀ ਹਾਂ, ਰਿੰਗ ਲਾਏ ਤੋਂ ਬਿਨਾਂ।
ਅੱਛਾ, ਜੇਕਰ ਫੋਨ ਨਾ ਲੱਗੇ ਤਾਂ ਫਿਰ ਇਹ ਘਰ ਆਏ ਪੁੱਛ ਲਓ ਮੱਖਣ ਸਿੰਘ ਵੈਦ ਦੇ ਘਰੇ ਜਾ।
ਹਾਂ ਹਾਂ ਹਾਂ, ਸਾਰੇ ਪਿੰਡ ਦੇ ਲੋਕ ਬੜਾ ਮਾਣ ਨਾਲ ਦੱਸਦੇ ਆ ਜੀ।
ਚਲੋ ਸ਼ੁਕਰ ਹੈ ਜੀ, ਧੰਨਵਾਦ ਰੱਬ ਦਾ।
ਹਾਂ, ਬੜੀ ਅਪਾਰ ਕਿਰਪਾ।
ਚਲੋ ਚੰਗੀ ਗੱਲ ਆ, ਸੇਵਾ ਹੀ ਕਰਦੇ ਆ ਜੀ। ਅੱਛਾ, ਇੱਕ ਗੱਲ ਹੋਰ ਮੈਨੂੰ ਦੱਸ ਦਿਓ ਜੀ ਕਿ ਜੇ ਫੀਸ ਫੂਸ ਫਿਰ ਇਹਦੀ ਅੱਡ ਅੱਡ ਅੱਡੋ ਅੱਡ ਹੁੰਦੀ ਆ?
ਹਾਂਜੀ ਹਾਂਜੀ ਹਾਂਜੀ, ਉਹ ਇਸ ਤਰ੍ਹਾਂ ਜੀ ਵੀ ਜੇ ਜ਼ਿਆਦਾ ਹੱਦੋਂ ਜ਼ਿਆਦਾ ਗਰੀਬ ਹੋਵੇ ਤਾਂ ਆਪਾਂ ਲੈਂਦੇ ਵੀ ਨਹੀਂ ਗੇ, ਤੇ ਜੇ ਬੰਦਾ ਅਮੀਰ ਆ ਤੇ ਫਿਰ ਖਰਚੇ ਖੁਰਚੇ ਥੋੜ੍ਹੇ ਬਹੁਤੇ ਪੈਂਦੇ ਹੀ ਆ।
ਠੀਕ ਹੈ ਜੀ। ਹਾਂ ਚਲੋ, ਪਰਿਵਾਰ ਪਾਲਣਾ ਜ਼ਰੂਰੀ ਵੀ ਹੈ।
ਹਾਂ ਹਾਂ, ਪਰਿਵਾਰ ਵੀ ਪਾਲਣਾ, ਦਵਾਈਆਂ ਮਹਿੰਗੀਆਂ ਜੀ।
ਜੇ ਬਾਈ ਆਪਾਂ ਠੀਕ ਹੁੰਨੇ ਤੇ ਮੈਂ ਤਾਂ ਦਰਸ਼ਕ ਵੀਰਾਂ ਨੂੰ ਵੀ ਇਹ ਗੱਲ ਕਹਿਣਾ, ਜੇ ਤੁਸੀਂ ਠੀਕ ਹੁੰਨੇ ਆ ਤਾਂ ਕਿਸੇ ਦਾ ਹੱਕ ਵੀ ਨਾ ਰੱਖਿਆ ਕਰੋ, ਕਿਉਂਕਿ ਵੱਡੇ ਵੱਡੇ ਹਸਪਤਾਲਾਂ ਵਿੱਚ ਵੀ ਆਪਾਂ ਦੇ ਆਉਣੇ।
ਹਾਂ, ਹੱਕ ਆਪਾਂ ਇਹ ਜਾਣੀ ਕਿ ਖੂਨ ਨਹੀਂ ਇਕੱਠਾ ਕਰਨਾ ਆਪਾਂ ਲੋਕਾਂ ਦਾ, ਤੇ ਦਵਾਈਆਂ ਬਿਨਾਂ ਸਰਦਾ ਨਹੀਂ, ਥੋੜ੍ਹੇ ਬਹੁਤੇ ਲੈਣੇ ਵੀ ਪੈਂਦੇ ਆ।
ਹੂੰ ਜੀ, ਦਵਾਈਆਂ ਬਿਲਕੁਲ ਪੈਸੇ ਦੀਆਂ ਹੀ ਬਣਦੀਆਂ।
ਜਿੰਨੇ ਦੇ ਉਹ ਐਕਸਰੇ ਉਕਸਰੇ ਕਰਦੇ ਓਨੇ ਕੁ ਨਾਲ ਹੀ ਸਾਰ ਦਈਦਾ।
ਠੀਕ ਹੈ, ਠੀਕ ਹੈ। ਅੱਛਾ, ਨੰਬਰ ਕਿੰਨਾ ਬਾਈ ਤੇਰਾ ਫਿਰ ਜਿਹੜਾ?
ਇਹੀ ਨੰਬਰ ਹੈ ਅਠਾਨਵੇਂ ਸੱਤ ਚੌਵੀ ਉਨੱਤੀ ਇੱਕ ਸੌ ਪੰਜ, ਅਠਾਨਵੇਂ ਸੱਤ ਚੌਵੀ ਉਨੱਤੀ ਇੱਕ ਸੌ ਪੰਜ।
ਇੱਕ ਵਾਰੀ ਹੋਰ ਬੋਲ ਦੇ। ਲੈ ਮਿੱਤਰੋ, ਜੇ ਤੁਹਾਡੇ ਸਰੀਰਕ ਸੰਬੰਧੀ ਕੋਈ ਇਲਾਜ ਕਰਵਾਉਣਾ ਤਾਂ ਬਾਈ ਮੱਖਣ ਸਿੰਘ ਵੈਦ ਪਿੰਡ ਮੋਰਾਵਾਲੀ ਨੂੰ ਜ਼ਰੂਰ ਸੰਪਰਕ ਕਰਿਆ ਜੇ, ਕਿਉਂਕਿ ਕੋਕੇ ਜੜ ਵੈਦ ਆ।